ਮੈਂ ਕਿਹਾ ਸਫਾਈ ਪੂਰੀ, ਵੈਰੀ ਗੁੱਡ।
ਅਮਨ ਐ ਲੱਗਦਾ ਜਿਵੇਂ ਪਾਇਲਟ ਚ ਉਹਦੇ ਜਹਾਜ਼ ਚਲਾਉਣ ਲੱਗੀ ਸੀ। ਬਸ ਇੱਕ ਉਹ ਹੀ ਹੈ।
ਠੁੰਕ ਠੁੰਕ ਕਰਦੀ ਰੋੜੇ ਦੀ ਬੱਸ ਉਧਰ। ਭੱਜ ਕਿੱਧਰ ਗਈ ਸੀ?
ਮੈਂ ਆਪਦਾ ਵੀ ਕੰਮ ਕਰਦੀ ਪਈ।
ਆਪਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਖਾਲਾ ਜਿੰਨੀ ਚਿੰਗਮ ਖਾਣੀ ਹੈ।
ਤੂੰ ਤੇ ਮੇਰੇ ਸਿਰ ਉੱਤੇ ਗਾਲੀ ਕਰਦੀ ਤੇ ਝੱਗ ਮੇਰੇ ਸਿਰ ਤੇ ਪਾ
ਆਪਣਾ ਕੰਮ ਤਾਂ ਨਿਬੜਨ ਵਾਲਾ, ਪੱਠਿਆਂ ਵਾਲਾ ਵੀ, ਗੋਹਾ ਵੀ ਸੱਟਿਆ ਗਿਆ।
ਤੇ ਆਪਣੀਆਂ ਵੀ ਚੁੱਕ ਪਈਆਂ।
ਤੁਹਾਡਾ ਨਾ ਇਹ ਤੁਹਾਡਾ ਨਾ ਪਹਿਲਾਂ ਜਾ ਕੇ ਜੱਟ ਨੇ ਵੇਖ ਲੈਣਾ।
ਮੈਨੂੰ ਉਹ ਨਹੀਂ ਗੱਲ ਸਮਝ ਆਉਂਦੀ, ਆਹ ਕੀ ਫੁੱਲਿਆ ਮੈਂ ਇਹਦੇ, ਆਹ ਕੀ ਆ? ਨੀ ਸਾਈਡਾਂ ਤੇ?
ਉਹ ਖਾ ਖਾ ਕੇ ਇਹਨੇ ਮਸਲ ਗੇਨ ਕੀਤੇ।
ਅੱਛਾ, ਮਸਲ ਗੇਨ ਕੀਤੇ ਤੂੰ।
ਚੱਲ ਚੱਲ ਚੋਦੇ।
ਬਦਤਮੀਜ਼ ਜੀ।
ਆ ਜਾ। ਕਿਉਂ ਆ ਗਈ? ਠੁੰਕ ਠੁੰਕ ਕਰਦੀ ਰੋੜੇ ਦੀ ਬੱਸ ਉਧਰ। ਕੱਪ ਦੇ ਦੇ ਫੜ। ਹਾਂ, ਤੇ ਹੁਣ ਕਿੱਧਰ ਚੱਲੀ ਐ? ਭੱਜ ਕਿੱਧਰ ਗਈ ਸੀ?
ਮੈਂ ਆਪਦਾ ਵੀ ਕੰਮ ਕਰਦੀ ਪਈ।
ਆਪਦਾ। ਗੱਡੀ ਧਵਾਲੋ, ਘਰ ਧਵਾਲੋ, ਆਵਾਜ਼ ਦੇ ਆਵਾਜ਼।
ਗੱਡੀ ਧਵਾ ਲਓ, ਘਰ ਧਵਾ ਲਓ, ਤੁਹਾਡੇ ਆਪਣੇ ਪਿੰਡ ਵਿੱਚ ਗੱਡੀਆਂ ਧੋਣ ਵਾਲਾ ਆ ਗਿਆ ਬਾਈ। ਧੋਣਾ ਮੋਟਰਸਾਈਕਲ ਧੋਣਾ ਨਹੀਂ ਧੋਣਾ ਨਾ ਧਵਾ।
ਜਮਾਂ ਇਗਨੋਰ ਕਰਤਾ।
ਨਹੀਂ ਧਵਾਉਣਾ ਨਾ।
ਅਭੀ ਇਹਨੂੰ ਕਾ ਬੂਟ ਸਾਫ ਕਰ ਦਈਏ ਤੇਰੇ।
ਓਏ ਓਏ, ਬਲਾ ਬੜਾ ਜ਼ੋਰ
ਜ਼ੋਰ ਜ਼ੋਰ ਜ਼ੋਰ ਜ਼ੋਰ ਜ਼ੋਰ ਜ਼ੋਰ।
ਚੱਲ।
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਹੌਲੀ ਹੌਲੀ ਹੌਲੀ, ਰੁਕਣਾ ਨੀ, ਰੁਕਣਾ ਨੀ, ਓਏ ਹੌਲੀ ਹੌਲੀ ਭਰਾਵਾ।
ਹਾਂਜੀ ਭਾਈ, ਕੀ ਕਰਨ ਲੱਗਿਆ ਅੱਜ? ਵਿਆਹ ਦੀਆਂ ਤਿਆਰੀਆਂ
ਲਓ ਜੀ, ਤਿਆਰੀ ਆ। ਬੇੜਾ ਧੋਣ ਲੱਗੇ ਹੋਏ, ਆਪਰੇਸ਼ਨ ਕਰਨ ਲੱਗੇ ਹੁੰਦੇ ਜਿਵੇਂ ਪੀਜੀਆਈ ਵਾਲੇ ਆਏ ਹੁੰਦੇ ਜਿਵੇਂ।
ਤੇ ਚਲੋ ਜੀ ਵਿਹੜੇ ਦਾ।
ਨਾਸਾ ਚੱਲੇ ਆਪਾਂ ਜੀ, ਉੱਪਰ ਕੰਮ ਚੱਲੇ ਆਪਾਂ ਚੈੱਕ ਕਰਨ, ਮੌਸਮ ਚੈੱਕ ਕਰਨ ਚੱਲੇ ਉੱਪਰ ਕਿਵੇਂ ਆ ਨਾਸਾ ਵਾਲੇ।
ਹਾਂ ਭੈਣ ਜੀ ਪੁੱਛਿਆ ਪਿੱਛੇ ਉਹ ਆ ਰਹੇ ਆ।
ਇਹ ਸਾਫ ਕਰਕੇ ਨਾਸਾ ਜਾਣਾ, ਨਾਸਾ 'ਚ ਖੋਜ ਕਰਨ ਨਹੀਂ। ਆਓ ਜੀ ਮਿੱਤਰੋ, ਜਾ ਕੇ ਸਾਰਾ ਕੰਮ ਕਰ ਲੈ। ਠੀਕ ਹੈ ਮੰਮੀ? ਮੈਂ ਕਿਹਾ ਸਫਾਈ ਪੂਰੀ, ਵੈਰੀ ਗੁੱਡ। ਨਾਲ ਹੀ ਰੰਗ ਲਾਈ ਜਾਨਾ। ਫੋਨ ਚੱਕਦਾ ਆਣ ਕੇ, ਤੈਨੂੰ ਪਤਾ ਮੰਮੀ ਜੌਬ ਕਰਦੇ ਪਏ, ਜੌਬ ਟਾਈਮ ਆ ਸਾਡਾ, ਸ਼ਿਫਟ ਲੱਗ ਰਹੀ ਸਾਡੀ ਅੱਜ। ਵੈਰੀ ਗੁੱਡ ਡਰੈਸ ਸਾਡੀ, ਵੈਰੀ ਗੁੱਡ। ਇੱਥੇ ਆ ਗਏ ਆ, ਇੰਨਾ ਗੰਦ ਨਿਕਲਿਆ।
ਤੂੰ ਉਂਝ ਡੇਗ ਦੇਣਾ ਆ ਪੈਪ ਤੇ ਇਹਦਾ ਇੱਕੋ ਜਿਹੇ ਦੋਵੇਂ ਵੇਖੀ ਮਗਰ ਭਾ- ਮੈਂ ਕਾਹਤੇ ਬਹਿ ਜਾਊਂਗਾ ਤੇ ਇੱਥੇ ਲੰਮ ਕੇ ਸਾਈਡ ਤੇ ਗਾਂਹ ਨੂੰ ਉੱਪਰ ਆ।
ਦੋਵਾਂ ਥੱਲੋਂ ਬਾਹਾਂ ਪਾ ਕੇ ਕਰਨਾ ਹੱਥ ਪਾ ਲੋ।
ਚੱਲ ਤੋਰ।
ਉਹ ਡਿੱਗ ਹੋਣਾ, ਇਹ ਨਹੀਂ ਡਿੱਗਣੀਆਂ ਚਾਹੀਦੀਆਂ, ਹੱਥ ਦਾ ਮਾਫ ਆ।
ਆਹੋ, ਐ ਹੱਥ ਨਾਲ ਮੜਾਸਾ ਬਣ ਜਾਂਦਾ ਹੁੰਦਾ।
ਇਹ ਡਿੱਗਣੀਆਂ ਨਹੀਂ ਚਾਹੀਦੀਆਂ ਆਮ ਮਾਮੂਲ ਜਾਏ ਮਰੂ।
ਹਾਂ।
ਮੈਂ ਤੇ ਵੇਖ।
ਓਏ ਹੋਏ ਹੋਏ, ਆ ਵੇਖਿਆ ਸਾਡੀਆਂ ਕੁੜੀਆਂ ਐ ਪੂਰੇ ਡਿਸਪਲਿਨ ਨਾਲ ਕੰਮ ਕਰਦੀਆਂ, ਇਹਨਾਂ ਨੂੰ ਆ ਲਿਆ ਕੇ ਦਿੱਤੇ ਕੱਲ ਕਮਲੀਏ ਨਾਸਾ।
ਕੁਛ ਨਾ ਬਸ।
ਤੁਹਾਨੂੰ ਕੀ ਫਾਇਦਾ ਹੋਇਆ ਦੱਸੋ ਜੀ?
ਸਾਡੇ ਜਿਹੜੇ ਉਹ ਦੂਜੇ ਕੱਪੜੇ ਉਹ ਨਹੀਂ ਗੋਏ ਲਿਬੜੇ।
ਤੁਹਾਨੂੰ ਵਧੀਆ ਲੱਗਾ ਇਹ?
ਇਹ ਫਾਇਦਾ ਤੇ ਵਧੀਆ ਲੱਗਾ, ਗਾਂਹ ਖੜ ਜਾਂਗੇ ਅੱਗੇ ਡੰਡਾ ਲੈ ਕੇ। ਹਾਂ।
ਮਜ਼ੇ ਡਰੀ ਜਾਂਦੇ ਤੇਰੇ ਤੋਂ?
ਨਹੀਂ ਡਰ ਗਈ, ਪਛਾਣ ਆ ਉਹ ਮੇਰਾ ਤੂੰ ਤੇਰੀ ਉੜਕ ਗਈ, ਮੇਰੀ ਤਾਂ ਮਿਲੀ ਪਈ ਮੱਝ। ਉਹ ਤਾਂ ਵੈਸੇ ਨਾ ਕਰੇ ਬਾਲੇ ਉਹਦੇ ਤਾਂ। ਅਮਨ ਲੈ ਲੈ ਜਿਵੇਂ ਪਾਇਲਟ ਚ ਉਹਦੇ ਜਹਾਜ਼ ਚਲਾਉਣ ਲੱਗੀ ਸੀ। ਵੇਖੀ ਅਮਨ, ਬਸ ਇੱਕ ਉਹ ਨਹੀਂ ਹੈਗਾ ਹੈਲਮਟ ਅਮਨ ਕੋਲ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।